ਸੀਵਰੇਜ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਕੇ ਰਹਾਂਗੇ, ਸੀਵਰੇਜ ਦੇ ਗੰਦੇ ਪਾਣੀ ਦਾ ਹੱਲ ਕਰਾ ਕੇ ਰਹਾਂਗੇ।
ਦਿਨਾਂ ਤੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਅਗਲੀ ਕੀ ਰਣਨੀਤੀ?
ਅਗਲੀ ਰਣਨੀਤੀ ਬਾਰੇ ਤਾਂ ਫੇਰ ਦੱਸਾਂਗੇ। 107 ਦਿਨਾਂ ਦੇ ਵਿੱਚ ਇੱਥੇ ਯਾਰ ਚਾਰ ਬੰਦੇ ਨੇਗੇ, ਗੋਗੇ ਵਰਗੇ, ਸਰਪੰਚ ਵਰਗੇ, ਹਾਂਸੇ ਵਰਗੇ, ਠੀਕ ਹੈ, ਤੇ ਰਾਮਫਲ ਵਰਗੇ, ਜਿਹੜੇ ਧਰਨੇ ਨੂੰ ਤੋਰੀ ਜਾਂਦੇ ਨੇ। ਇੱਥੇ ਅਸੀਂ 51 ਮੈਂਬਰਾਂ ਦੀ ਕਮੇਟੀ ਬਣਾਈ ਸੀਗੀ। ਗਰੁੱਪ ਦੇ ਵਿੱਚ ਤਾਂ ਹਰੇਕ ਐਡ ਹੋ ਜਾਂਦਾ ਹੈਗਾ, ਚਾਹੇ ਸੀਵਰੇਜ ਵਾਲਾ ਹੋਵੇ, ਚਾਹੇ ਦੂਜਾ ਤੀਜਾ ਗਰੁੱਪ ਹੋਵੇ। ਇੱਥੇ ਆ ਕੇ ਕੋਈ ਰਾਜੀ ਨਹੀਂ। 1400 ਤੋਂ 1500, 1400-1500 ਸ਼ਹਿਰ ਦੀ ਦੁਕਾਨ ਆ ਗਲੀ ਮਹੱਲੇ ਵਿੱਚ ਲਾ ਕੇ। ਇੱਕ ਇੱਕ ਦੋ ਦੋ ਬੰਦੇ ਵੀ ਉੱਥੋਂ ਦੁਕਾਨਾਂ ਤੋਂ ਇੱਥੇ ਆਇਆ ਕਰਨ ਤੇ ਕਿੰਨਾ ਇਕੱਠ ਹੁੰਦਾ ਗਾ। ਹਫ਼ਤੇ 10 ਦਿਨਾਂ ਦੇ ਵਿੱਚ ਸਰਕਾਰ ਹੱਲ ਜੂਗੀ ਤੇ ਆਪਣਾ ਮਸਲਾ ਹੱਲ ਹੋ ਜੂਗਾ। ਸਾਡੇ ਮਾਨਸਾ ਸ਼ਹਿਰ ਦੇ, ਯਾਰ ਮੈਨੂੰ ਸ਼ਰਮ ਆਉਂਦੀ ਹੈ ਕਹਿੰਦੇ ਨੂੰ ਸਾਡਾ ਮਾਨਸਾ, ਇਹ ਤਾਂ ਇੱਕ ਪਾਡਾ ਮਾਨਸਾ ਬਣ ਕੇ ਰਹਿ ਗਿਆ। ਇਹ ਲੋਕ ਸ਼ਰਮ ਹੀ ਨਹੀਂ ਮੰਨਦੇ ਯਾਰ। ਸੀਵਰੇਜ ਵਾਲੇ ਪਾਣੀ 'ਚ ਰਹਿਣ ਨੂੰ ਮਜਬੂਰ ਆ, ਟਾਇਲਟਾਂ ਦੇ ਪਾਣੀ 'ਚ ਰਹਿਣ ਨੂੰ ਮਜਬੂਰ ਹੋਏ ਪਏ ਨੇ, ਪਰ ਘਰਾਂ 'ਚੋਂ ਨਿਕਲ ਕੇ ਆਉਣ ਨੂੰ ਤਿਆਰ ਨਹੀਂ ਹੈਗੇਗੇ। ਸਿਰਫ ਆ ਇੱਥੇ ਜਿੱਥੇ ਆਪਾਂ ਬੈਠੇ ਆਂਗੇ ਠੀਕਰੀ ਵਾਲਾ ਚੌਂਕ ਦੇ ਵਿੱਚ, ਜਦੋਂ ਬਰਸਾਤ ਪੈਂਦੀ ਹੈ, ਸੀਵਰੇਜ ਬੰਦ ਹੁੰਦਾ, ਬਲੌਕ ਹੁੰਦਾ ਸੀਵਰੇਜ, ਸਭ ਤੋਂ ਵੱਧ ਪਾਣੀ ਇੱਥੇ ਖੜਦਾ ਹੈਗਾ। ਕਿੰਨੇ ਕੁ ਲੋਕ ਇਹ ਦੁਕਾਨਾਂ ਵਾਲੇ ਉਰੇ ਆਉਂਦੇ ਨੇਗੇ? ਇੱਕ ਵੀ ਨਹੀਂ ਆਉਂਦਾ, ਇੱਕ ਵੀ। 150 ਬੰਦਾ, 150 ਪਿੰਡ ਬੱਸ ਸਟੈਂਡ ਦੇ ਵਿੱਚ ਰੋਜ਼ ਉਤਰਦਾ ਹੈਗਾ ਬੱਸਾਂ ਤੇ ਸ਼ਹਿਰ 'ਚ ਆਉਣ ਵਾਸਤੇ। ਖੜ ਕੇ ਬੋਰਡ ਪੜ੍ਹ ਕੇ ਗਾਹਾਂ ਲੰਘ ਜਾਂਦੇ ਨੇ। ਕੀ ਉਹਨਾਂ ਦਾ ਫਰਜ਼ ਨਹੀਂ ਯਾਰ? ਉਹ ਇਸ ਜ਼ਿਲ੍ਹੇ ਦੇ ਵਸਨੀਕ ਨਹੀਂ ਹੈਗੇਗੇ? ਜਾਂ ਇਹ ਐਮਸੀਆਂ ਦਾ ਕੰਮ ਹੈ ਜਾਂ ਮੋਹਤਬਰ ਬੰਦਿਆਂ ਦਾ ਕੰਮ ਹੈ? ਕੁਛ ਕੁ ਬੰਦੇ ਨੇ ਬੋਲਣ ਜੋਗੇ ਮਾਨਸਾ 'ਚ। 1.25 ਲੱਖ ਦੀ ਆਬਾਦੀ ਹੋਵੇ ਤੇ ਬੋਲਣ ਵਾਲੇ ਬੰਦੇ ਹੋਣ 50-100। ਇਹਨਾਂ ਨੂੰ ਲੱਖ ਦੀ ਲਾਹਨਤ ਆ। ਘਰਾਂ 'ਚੋਂ ਨਿਕਲਣਾ ਚਾਹੀਦਾ ਗਾ ਆਪਦੇ ਹੱਕਾਂ ਲਈ, ਘਰਾਂ 'ਚੋਂ ਬਾਹਰ ਆ ਕੇ ਧਰਨੇ ਤੇ ਬੈਠਣਾ ਚਾਹੀਦਾ। ਜੇ ਕੋਈ ਮਸਲਾ ਹੱਲ ਕਰਾਉਣਾ, ਆਪਦੇ ਹੱਕ ਲੈਣੇ ਨੇ, ਨਹੀਂ ਇਹ ਸਰਕਾਰਾਂ ਬਿਨਾਂ ਮੰਗੇ ਹੱਕ ਨਹੀਂ ਦਿੰਦੇ। ਇਹਨਾਂ ਦੇ ਧੌਣ 'ਚੋਂ ਕਿੱਲਾ ਕੱਢਣਾ ਪਊਗਾ। ਜੇ ਸਰਕਾਰਾਂ ਨਾ ਮੰਨੀਆਂ, 107 ਦਿਨ ਹੋ ਗਏ, ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀਆਂ ਨਾਲ ਪ੍ਰੋਗਰਾਮ ਕਰਕੇ, ਮੀਟਿੰਗਾਂ ਕਰਕੇ ਕਮੇਟੀ ਨੂੰ ਜਿੰਦਾ ਮਾਰਿਆ ਜਾਊਗਾ।